ਇੱਕ ਕਲਾਕਾਰ ਆਪਣੀ ਕਲਾਕਾਰੀ ਦੇ ਜ਼ਰੀਏ ਪੂਰੀ ਦੁਨੀਆ ਨੂੰ ਇੱਕ ਕਾਗਜ਼ ਦੇ ਵਿੱਚ ਉਤਾਰ ਸਕਦਾ ਹੈ।
ਇਹ ਸਕਲਪਚਰ ਹੈ, ਲੱਕੜ ਦਾ ਬਣਾਇਆ ਹੋਇਆ, ਵੁੱਡ ਕਾਰਵਿੰਗ ਕੀਤੀ ਹੈ।
ਹਾਂ ਹਾਂ
ਇਹਦਾ ਟਾਈਟਲ ਹੈ ਚੱਕਰ ਵਿਊ। ਇਹ ਡਰਾਇੰਗਸ ਨੇ, ਇਹਦੇ ਵਿੱਚ ਦੋ ਮੀਡੀਅਮ ਯੂਜ਼ ਕੀਤੇ ਹੋਏ ਨੇ। ਪਹਿਲਾਂ ਵਾਟਰ ਕਲਰ ਬੇਸ ਤੇ, ਉਹਦੇ ਸੁੱਕਣ ਤੋਂ ਬਾਅਦ ਉੱਤੇ ਡਰਾਇੰਗ ਕਰਕੇ ਤੇ ਚਾਰਕੋਲ ਦੇ ਨਾਲ ਜਿਹੜੀ ਬਲੈਕ ਲਾਈਨਸ ਤੇ ਸ਼ੇਡਿੰਗ ਹੈਗੀ ਆ, ਉਹ ਕੀਤੀ ਗਈ ਹੈ। ਇਹ ਮੇਰੇ ਸੈਲਫ ਪੋਰਟਰੇਟਸ ਨੇ। ਜੋ ਅਸੀਂ ਫੀਲ ਕਰਦੇ ਹਾਂ, ਉਹ ਸਾਡੇ ਚਿਹਰੇ ਤੋਂ ਐਕਸਪ੍ਰੈਸ ਹੁੰਦਾ, ਉਹੀ ਮੈਂ ਆਪਣੀ ਪੇਂਟਿੰਗ ਦੇ ਥਰੂ ਐਕਸਪ੍ਰੈਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਡਰਾਇੰਗਸ ਨੇ, ਇੱਕ ਦਿਨ ਵਾਟਰ ਕਲਰ ਦਾ ਕੰਮ ਕਰਕੇ ਦੂਸਰੇ ਦਿਨ ਹੀ ਉੱਤੇ ਡਰਾਇੰਗ ਕਰ ਦਿੱਤੀ ਜਾਂਦੀ ਹੈ। ਇਹਨੂੰ ਬਹੁਤ ਜ਼ਿਆਦਾ ਸਮਾਂ ਨਹੀਂ ਲੱਗਦਾ, ਸੋਚਣ ਲਈ ਜ਼ਿਆਦਾ ਸਮਾਂ ਲੱਗਦਾ ਕਿ ਕੀ ਬਣਾਉਣਾ ਹੈ।
ਸ਼ਾਇਦ ਤੁਹਾਡੇ ਹੀ ਨੇ, ਪਰ ਜੇ ਕੋਈ ਆਮ ਬੰਦਾ ਦੇਖੇਗਾ, ਉਹਨੂੰ ਆਪਣੀ ਉਹਦੇ ਵਿੱਚ ਤਸਵੀਰ ਨਜ਼ਰ ਆਏਗੀ।
ਹਾਂਜੀ, ਬਿਲਕੁਲ
ਇਹ ਕਿਸ ਤਰ੍ਹਾਂ ਆਈਡੀਆ ਆਉਂਦਾ ਕਿ ਇਹ ਚੀਜ਼ ਬਣਾਈ ਜਾਵੇ ਜਿਹਦੇ ਵਿੱਚ ਹਰ ਕੋਈ ਆਪਣੇ ਆਪ ਨੂੰ ਦੇਖੇ?
ਜੀ। ਇਹ ਤਾਂ ਇਮੋਸ਼ਨਸ ਹੈ ਜਿਹਦੇ ਨਾਲ ਅਸੀਂ ਸਾਰੇ ਕਨੈਕਟ ਕਰਦੇ ਆ ਆਰਟ ਨਾਲ, ਤੇ ਆਰਟ ਇਮੋਸ਼ਨ ਦਾ ਹੀ ਇੱਕ ਉੱਭਰਿਆ ਹੋਇਆ ਰੂਪ ਹੈ।
ਜੀ। ਹੂੰ ਹੂੰ ਹੂੰ
ਕਹਿੰਦੇ ਨੇ ਕਿ ਜਦੋਂ ਇੱਕ ਕੰਮ ਸੇਲ ਹੁੰਦਾ ਆਰਟ ਵਰਕ, ਤੇ ਤੁਸੀਂ ਇੱਕ ਆਰਟ ਵਰਕ ਨਹੀਂ ਸਿਰਫ ਸੇਲ ਹੁੰਦਾ, ਉਸ ਆਰਟਿਸਟ ਦੇ ਓਨੇ ਦਿਨ, ਓਨੇ ਇਮੋਸ਼ਨਸ ਜਿਹੜੇ ਆ, ਉਹ ਇੱਕ ਪਰਸਨ ਦੂਸਰੇ ਦੇ ਕੋਲ ਜਾਂਦੇ। ਉਸ ਚੀਜ਼ ਨੂੰ ਫੀਲ ਕਰਦੇ ਹੋਇਆਂ ਮੈਂ ਆਪਣੇ ਉਸ ਆਰਟ ਵਰਕ ਨੂੰ ਆਪਣੀ ਡਰਾਇੰਗ ਦੇ ਵਿੱਚ ਬਣਾਇਆ। ਸਕੂਲ ਵਿੱਚ ਵੀ ਨਹੀਂ ਸੀ ਜਾਂਦੀ, ਮੇਰੇ ਪਾਪਾ ਸਕਲਪਟਰ ਨੇ ਬਹੁਤ ਵਧੀਆ, ਤੇ ਉਹ ਸਕਲਪਚਰ ਬਣਾਉਂਦੇ ਰਹਿੰਦੇ ਸੀ ਲੱਕੜ ਦੇ, ਤੇ ਮੈਂ ਉਹਨਾਂ ਨੂੰ ਦੇਖ ਕੇ ਮੇਰਾ ਵੀ ਮਨ ਕਰਦਾ ਸੀ, ਮੈਂ ਤਾਂ ਉਹਨਾਂ ਦੇ ਸਕਲਪਚਰ ਦੇ ਵਿੱਚ ਵੀ ਕੁਛ ਨਾ ਕੁਛ ਕਰਦੀ ਰਹਿੰਦੀ ਸੀ।
ਹੂੰ ਹੂੰ
ਤੇ ਉਦੋਂ ਤੋਂ ਹੀ ਮੇਰੀ ਆਰਟ ਦੇ ਨਾਲ ਜਿਹੜੀ ਜਰਨੀ ਹੈ, ਉਹ ਸ਼ੁਰੂ ਹੋ ਚੁੱਕੀ ਸੀ ਇੱਕ ਤਰ੍ਹਾਂ ਦੇ ਨਾਲ।
ਹੂੰ
ਫਿਰ ਸਕਲਪਚਰ ਕਰਦਿਆਂ ਕਰਦਿਆਂ ਸਕੂਲ ਟਾਈਮ ਦੇ ਵਿੱਚ ਡਰਾਇੰਗਸ ਕਰਨੀਆਂ, ਆਰਟ ਕੰਪੀਟੀਸ਼ਨਸ 'ਤੇ ਜਾਣਾ, ਫਿਰ ਉਸ ਤੋਂ ਬਾਅਦ ਮੇਰੀ ਇੰਨੀ ਉਹਦੇ ਵਿੱਚ ਲਗਨ ਲੱਗੀ ਕਿ ਮੈਂ ਆਪਣਾ ਕਰੀਅਰ ਹੀ ਇਹਦੇ ਵਿੱਚ ਸਿਲੈਕਟ ਕੀਤਾ।
ਹਾਂ ਹਾਂ ਹੂੰ ਹੂੰ
ਮੈਂ ਕੰਪੀਟੀਸ਼ਨ ਦੀ ਗਿਣਤੀ ਤਾਂ ਮੈਨੂੰ ਆਪ ਵੀ ਪਤਾ ਨਹੀਂ ਹੋਏਗੀ, ਪਰ ਜੇ ਵੱਡੇ ਲੈਵਲ 'ਤੇ ਗੱਲ ਕਰੀਏ ਤਾਂ ਮੈਂ ਯੂਥ ਫੈਸਟੀਵਲ ਨਾਰਥ ਜ਼ੋਨ ਤੱਕ ਜਾ ਚੁੱਕੀ ਹਾਂ, ਤੇ ਸਟੇਟ ਐਗਜ਼ੀਬਿਸ਼ਨ ਤੇ ਆਲ ਇੰਡੀਆ ਐਗਜ਼ੀਬਿਸ਼ਨ ਵਿੱਚ ਮੈਨੂੰ ਅਵਾਰਡਸ ਮਿਲ ਚੁੱਕੇ ਨੇ।
ਹੂੰ।
ਮੈਨੂੰ ਲੱਗਦਾ ਹੈ ਕਿ ਹਰ ਇੱਕ ਕੁੜੀ ਨੂੰ ਆਪਣੇ ਜੋ ਉਹ ਕਰਨਾ ਚਾਹੁੰਦੀ ਹੈ, ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਾਉਣਾ ਚਾਹੀਦਾ ਹੈ, ਖੁਦ ਨੂੰ ਪ੍ਰਾਊਡ ਫੀਲ ਕਰਾਉਣਾ ਚਾਹੀਦਾ ਹੈ ਕਿ ਅਸੀਂ ਜੋ ਕਰ ਰਹੇ ਹਾਂ ਉਹਦੇ ਵਿੱਚ ਜੋ ਸਾਡੀ ਮਹਾਰਤ ਹੈ, ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ, ਭਾਵੇਂ ਜਿਹੜਾ ਵੀ ਤੁਹਾਡਾ ਫੀਲਡ ਹੋਵੇ।
ਦੋਸਤੋ, ਇੱਕ ਕਲਾਕਾਰ ਆਪਣੀ ਕਲਾਕਾਰੀ ਦੇ ਜ਼ਰੀਏ ਪੂਰੀ ਦੁਨੀਆ ਨੂੰ ਇੱਕ ਕਾਗਜ਼ ਦੇ ਵਿੱਚ ਉਤਾਰ ਸਕਦਾ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਅਸੀਂ ਇਸ ਵਕਤ ਅੰਮ੍ਰਿਤਸਰ ਆਰਟ ਗੈਲਰੀ ਦੇ ਵਿੱਚ ਮੌਜੂਦ ਹੈ, ਜਿੱਥੇ ਇੱਕ ਬੇਟੀ ਇੰਨੀ ਕਲਾਕਾਰ ਹੈ, ਉਹਦੇ ਹੱਥ ਵਿੱਚ ਇੰਨਾ ਆਰਟ ਹੈ ਕਿ ਜਦੋਂ ਤੁਸੀਂ ਸੁਣੋਗੇ, ਜਦੋਂ ਤੁਸੀਂ ਦੇਖੋਗੇ ਤਾਂ ਹੈਰਾਨ ਹੋਵੋਗੇ। ਸਭ ਤੋਂ ਪਹਿਲੇ ਇਹ ਕਲਾਕਾਰੀ ਦੇਖੋ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਇਹ ਕਲਾਕਾਰੀ ਕੀ ਹੈ, ਇਹਨੂੰ ਅਸੀਂ ਪੇਂਟਿੰਗ ਨੂੰ ਕੀ ਕਵਾਂਗੇ, ਕਿਸ ਤਰੀਕੇ ਨਾਲ ਕਵਾਂਗੇ। ਉਸ ਬੇਟੀ ਨਾਲ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਧੀਆਂ ਜਿਹੜੀਆਂ ਨੇ ਸਿਰ ਚੁੱਕਦੀਆਂ ਨੇ ਮਾਂ-ਬਾਪ ਦਾ, ਇਹ 'ਚ ਕੋਈ ਸ਼ੱਕ ਨਹੀਂ ਹੈ। ਇਹ ਪੁਰਾਣੇ ਜ਼ਮਾਨੇ ਚਲੇ ਗਏ ਆ, ਅੱਜ ਧੀਆਂ ਪੁੱਤਾਂ ਦੇ ਨਾਲੋਂ ਜ਼ਿਆਦਾ ਅਗਾਂਹ ਵਧਦੀਆਂ ਨੇ, ਪੁੱਤਾਂ ਦੇ ਨਾਲੋਂ ਜ਼ਿਆਦਾ ਮਾਂ-ਬਾਪ ਦਾ ਸਾਥ ਦਿੰਦੀਆਂ ਨੇ, ਨਾਮ ਰੋਸ਼ਨ ਕਰਦੀਆਂ ਨੇ। ਤਾਂ ਬੇਟੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੇਂਟਿੰਗ ਬਹੁਤ ਸ਼ਾਨਦਾਰ ਚੀਜ਼ ਬਣਾਈ ਹੈ। ਪਹਿਲੇ ਮੈਨੂੰ ਦੱਸੋ ਇਹਨੂੰ ਕੀ ਕਵਾਂਗੇ ਅਸੀਂ?
ਇਹ ਸਕਲਪਚਰ ਹੈ, ਲੱਕੜ ਦਾ ਬਣਾਇਆ ਹੋਇਆ, ਵੁੱਡ ਕਾਰਵਿੰਗ ਕੀਤੀ ਹੈ।
ਹਾਂ ਹਾਂ
ਇਹਦਾ ਟਾਈਟਲ ਹੈ ਚੱਕਰ ਵਿਊ।
ਅੱਛਾ
ਜਿਵੇਂ ਅਸੀਂ ਜ਼ਿੰਦਗੀ ਦੇ ਚੱਕਰ ਵਿਊ ਦੇ ਵਿੱਚ ਹੁੰਦੇ ਆ, ਉਹਦੇ ਵਿੱਚ ਉਤਾਰ ਚੜਾਵ ਹੁੰਦੇ ਨੇ, ਜੋ ਵੀ ਟਵਿਸਟ ਹੁੰਦੇ ਨੇ, ਜੋ ਕੁਝ ਵੀ ਹੁੰਦਾ, ਉਹ ਮੈਂ ਇੱਕ ਇਸ ਆਰਟ ਪੀਸ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ, ਹੂੰ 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 ਅੱਛਾ, ਇਹਨੂੰ ਬਣਾਉਂਦਿਆਂ ਕਿੰਨੀ ਦੇਰ ਲੱਗੀ ਹੈ? ਕਿਉਂਕਿ ਇਹ ਜਿਹੜੀ ਚੀਜ਼ ਹੈ, ਇਕੱਲੀ ਇਕੱਲੀ ਚੀਜ਼ ਦਿਖਾਣੀ, ਉਹਨੂੰ ਕਲਾਕਾਰੀ ਦਿਖਾਣੀ, ਇਹਨੂੰ ਟੁੱਕਣਾ, ਜਿਸ ਤਰ੍ਹਾਂ ਜੇ ਤੁਹਾਡੀ ਭਾਸ਼ਾ 'ਚ ਕਹਿੰਦੇ, ਇਹਨੂੰ ਕਿੰਨਾ ਕੁ ਸਮਾਂ ਲੱਗਾ ਤੇ ਕਿਸ ਤਰੀਕੇ ਨਾਲ ਕੀਤਾ ਤੁਸੀਂ?
ਇਹਨੂੰ ਮੈਂ ਆਪਣੇ ਬਾਕੀ ਕੰਮ ਕਰਦੇ ਨਾਲ ਨਾਲ ਹੀ ਕੀਤਾ ਤੇ ਫਿਰ ਇਹਨੂੰ ਲਗਭਗ 4 ਮਹੀਨੇ ਲੱਗੇ ਨੇ।
ਕਿਆ ਬਾਤ!
ਜੇ ਲਗਾਤਾਰ ਕਰੀਏ ਤਾਂ ਘੱਟ ਟਾਈਮ ਵਿੱਚ ਵੀ ਬਣ ਸਕਦਾ ਹੈ, ਪਰ ਸਟੱਡੀਜ਼ ਵੀ ਨਾਲ ਚੱਲ ਰਹੀ ਹੈ।
ਹੂੰ
ਇਹ ਐਕਸਟਰਾ ਵਰਕ ਜਿਵੇਂ ਆਪਾਂ ਹੌਬੀ ਦੀ ਤਰ੍ਹਾਂ ਕਰਦੇ ਹਾਂ, ਉਹ ਇੱਕ ਵਰਕ ਹੈ ਇਹ।
ਅੱਛਾ, ਇਸ ਤਰ੍ਹਾਂ ਦੀਆਂ ਹੋਰ ਵੀ ਮੈਂ ਦੇਖਦਾ ਪਿਆ ਕਿ ਹੋਰ ਵੀ ਕਾਫੀ ਇਸ ਤਰ੍ਹਾਂ, ਜੇ ਇਹਨੂੰ 4 ਮਹੀਨੇ ਲੱਗੇ ਆ ਤਾਂ ਜੇ ਹੋਰ ਇਸ ਤੋਂ ਵੱਡੀ ਬਣਾਉਣੀ ਹੋਵੇ ਤਾਂ ਸਮਾਂ ਜਿਸ ਤਰੀਕੇ ਨਾਲ ਵੱਧਦਾ ਜਾਂਦਾ ਆਰਟ, ਉਸ ਤਰੀਕੇ ਨਾਲ ਸਮਾਂ ਵੱਧਦਾ ਜਾਏਗਾ।
ਬਿਲਕੁਲ ਬਿਲਕੁਲ ਬਿਲਕੁਲ, ਜਿੰਨੀ ਉਹਦੇ ਵਿੱਚ ਡਿਟੇਲ ਹੋਏਗੀ, ਜਿੰਨਾ ਜ਼ਿਆਦਾ ਉਹਨੂੰ ਤਰਾਸ਼ਣਾ ਹੋਏਗਾ, ਓਨਾ ਹੀ ਉਹਨੂੰ ਸਮਾਂ ਵੀ ਦੇਣਾ ਪਏਗਾ।
ਹਾਂ ਹਾਂ, ਕਿਆ ਬਾਤ ਹੈ। ਤਾਂ ਦੇਖੋ, ਗੱਲ ਇੱਥੇ ਨਹੀਂ ਮੁੱਕਦੀ, ਗੱਲ ਇਸ ਜਗ੍ਹਾ ਤੇ ਨਹੀਂ ਮੁੱਕਦੀ, ਅੰਦਰ ਚੱਲ ਕੇ ਤੁਹਾਨੂੰ ਹੋਰ ਵੀ ਕਲਾਕਾਰੀਆਂ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਕਹਿ ਸਕਦੇ ਆ ਕਿ ਲਫ਼ਜ਼ ਹੀ ਨਹੀਂ ਹੈ ਕਿ ਕਿਸ ਤਰੀਕੇ ਦੇ ਨਾਲ ਪੇਂਟਿੰਗਾਂ ਬਣਾਈਆਂ ਗਈਆਂ ਨੇ। ਇਹ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਪਹਿਲੇ ਇੱਕ ਵਾਰ ਝਾਕ ਮਾਰੋ ਤੁਸੀਂ, ਜੇ ਤੁਸੀਂ ਝਾਕ ਮਾਰੋਗੇ ਤਾਂ ਫਿਰ ਤੁਹਾਨੂੰ ਇਹ ਮਹਿਸੂਸ ਹੋ ਜਾਏਗਾ, ਤੁਹਾਨੂੰ ਪਤਾ ਲੱਗ ਜਾਏਗਾ ਕਿ ਵਾਕਿਆ ਹੀ ਇਹ ਕਲਾਕਾਰੀ ਹੈ। ਤਾਂ ਇਹ ਜਿਹੜੀਆਂ ਕਲਾਕਾਰੀਆਂ ਅਸੀਂ ਕਰਦੇ ਪਏ ਹਾਂ, ਇਹਦੇ ਬਾਰੇ ਥੋੜ੍ਹੀ ਜਾਣੂ ਕਰਾਓ ਕਿ ਕਿੰਨੀ ਦੇਰ ਤੋਂ ਤੁਸੀਂ ਇਹ ਪੇਂਟਿੰਗ ਬਣਾਉਂਦੇ ਪਏ ਆ। ਇੰਝ ਲੱਗਦਾ ਪਿਆ ਕਿ ਜਿਸ ਤਰ੍ਹਾਂ ਲੱਕੜ ਦੇ ਉੱਤੇ ਹੀ ਪੇਂਟਿੰਗ ਬਣਾਈ ਹੋਈ ਹੈ, ਕੀ ਕਿਸ ਤਰ੍ਹਾਂ ਬਣਾਈ ਹੈ ਪੇਂਟਿੰਗਾਂ?
ਇਹ ਡਰਾਇੰਗਸ ਨੇ, ਇਹਦੇ ਵਿੱਚ ਦੋ ਮੀਡੀਅਮ ਯੂਜ਼ ਕੀਤੇ ਹੋਏ ਨੇ।
ਹੂੰ
ਪਹਿਲਾਂ ਵਾਟਰ ਕਲਰ ਬੇਸ ਤੇ, ਉਹਦੇ ਸੁੱਕਣ ਤੋਂ ਬਾਅਦ ਉੱਤੇ ਡਰਾਇੰਗ ਕਰਕੇ ਤੇ ਚਾਰਕੋਲ ਦੇ ਨਾਲ ਜਿਹੜੀ ਬਲੈਕ ਲਾਈਨਸ ਤੇ ਸ਼ੇਡਿੰਗ ਹੈਗੀ ਆ, ਉਹ ਕੀਤੀ ਗਈ ਹੈ।
ਹੂੰ
ਔਰ ਮੈਂ ਮਾਸਟਰ ਆਫ ਫਾਈਨ ਆਰਟਸ ਕਰ ਰਹੀ ਹਾਂ ਤੇ ਮੈਨੂੰ ਇਸ ਫੀਲਡ ਦੇ ਵਿੱਚ ਹੁਣ ਬਹੁਤ ਟਾਈਮ ਹੋ ਗਿਆ।
ਜੀ।
ਮਾਸਟਰ ਆਫ ਫਾਈਨ ਆਰਟਸ ਮੇਰੀ ਪੇਂਟਿੰਗ ਦੇ ਵਿੱਚ ਹੈ, ਹੋਰ ਮੀਡੀਅਮਸ ਵਿੱਚ ਵੀ ਮੈਂ ਕੰਮ ਕਰ ਰਹੀ ਹਾਂ। ਇਸ ਪ੍ਰਦਰਸ਼ਨੀ ਦੇ ਵਿੱਚ ਪਾਰਟਿਕੂਲਰਲੀ ਚਾਰਕੋਲ ਤੇ ਵਾਟਰ ਕਲਰਸ ਦੇ ਵਰਕ ਲਾਏ ਨੇ।
ਇਸ ਪੇਂਟਿੰਗ ਨੂੰ ਕਵਾਂਗੇ ਕਿ ਕੀ ਨਾਮ ਦੇਵਾਂਗੇ ਇਸ ਪੇਂਟਿੰਗ?
ਇਹ ਡਰਾਇੰਗਸ ਨੇ।
ਡਰਾਇੰਗਸ ਹੀ ਕਵਾਂਗੇ।
ਹਾਂਜੀ।
ਅੱਛਾ, ਆ ਜਿਹੜੀ ਪੇਂਟਿੰਗ ਬਣਾਈ ਹੈ ਤੁਸੀਂ, ਆ ਮੈਂ ਦੇਖਦਾ ਪਿਆ ਜਿਹਦੇ ਵਿੱਚ ਦੋ ਦੋ ਚਿਹਰੇ ਨਜ਼ਰ ਆ ਰਹੇ ਆ, ਕੀ ਦਰਸਾਇਆ ਕੀ ਇਹਦੇ ਵਿੱਚ ਪੇਂਟਿੰਗ ਦੇ ਵਿੱਚ ਤੁਸੀਂ?
ਇਹ ਮੇਰੇ ਸੈਲਫ ਪੋਰਟਰੇਟਸ ਨੇ। ਜੋ ਅਸੀਂ ਫੀਲ ਕਰਦੇ ਹਾਂ ਉਹ ਸਾਡੇ ਚਿਹਰੇ ਤੋਂ ਐਕਸਪ੍ਰੈਸ ਹੁੰਦਾ, ਉਹੀ ਮੈਂ ਆਪਣੀ ਪੇਂਟਿੰਗ ਦੇ ਥਰੂ ਐਕਸਪ੍ਰੈਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਹਮਣੇ ਇੱਕ ਇਮੋਸ਼ਨ ਹੈ ਔਰ ਬੈਕ ਸਾਈਡ ਤੇ ਸ਼ੈਡੋ ਵਿੱਚ ਇੱਕ ਅਲੱਗ ਇਮੋਸ਼ਨ ਹੈ। ਤੇ ਇਹਦੇ ਵਿੱਚ ਲੱਕੜ ਦਾ ਟੈਕਸਚਰ ਹੈ, ਕਿਉਂਕਿ ਮੈਂ ਸ਼ੁਰੂ ਤੋਂ ਸਭ ਤੋਂ ਜ਼ਿਆਦਾ ਲੱਕੜ ਦੇ ਵਿੱਚ ਕੰਮ ਕੀਤਾ ਤੇ ਜਿਹੜਾ ਮੇਰਾ ਲੱਕੜ ਦਾ ਪਿਆਰ ਹੈ ਉਹਨੂੰ ਵੀ ਮੈਂ ਇਹਦੇ ਵਿੱਚੋਂ, ਕਿ ਜਿਵੇਂ ਮੈਂ ਉਹਦੇ ਵਿੱਚੋਂ ਹੀ ਉੱਭਰ ਰਹੀ ਹਾਂ ਲੱਕੜ ਦੇ ਵਿੱਚੋਂ, ਤੇ ਮੇਰਾ ਜੋ ਉਹਦੇ ਨਾਲ ਸੰਬੰਧ ਹੈ, ਜੋ ਪਿਆਰ ਹੈ, ਉਹ ਮੈਂ ਇਹਦੇ ਵਿੱਚੋਂ ਐਕਸਪ੍ਰੈਸ ਕਰਨ ਦੀ ਕੋਸ਼ਿਸ਼ ਕੀਤੀ ਹੈ।
ਅੱਛਾ, ਇਹ ਜਿਹੜੀ ਪੇਂਟਿੰਗ ਬਣਾਈ ਹੈ, ਪਹਿਲਾਂ ਇਹਦੀ ਸ਼ੁਰੂਆਤ ਕੀਤੀ ਸੀ ਕਿ ਲੱਕੜ ਦੀ ਸ਼ੁਰੂਆਤ ਕੀਤੀ ਸੀ, ਲੱਕੜ ਦੇ ਨਾਲ ਬਣਾਉਣੀ ਸ਼ੁਰੂ ਕੀਤੀ?
ਪਹਿਲਾਂ ਮੇਰੀ ਲੱਕੜ ਦੀ ਹੀ ਕੰਮ 'ਚ ਸ਼ੁਰੂਆਤ ਹੈ।
ਅੱਛਾ ਅੱਛਾ, ਠੀਕ ਹੈ। ਹੂੰ ਹੂੰ ਅੱਛਾ, ਇਹ ਜਿਹੜੀਆਂ ਪੇਂਟਿੰਗਾਂ ਤੁਸੀਂ ਬਣਾਈਆਂ, ਇੱਕ ਪੇਂਟਿੰਗ ਨੂੰ ਅਸੀਂ ਸਮਾਂ ਦੇਖੀਏ ਤਾਂ ਮੈਕਸਿਮਮ ਕਿੰਨੀ ਦੇਰ ਲਗਾ ਦਿੰਦੇ ਜੀ ਇਸ ਪੇਂਟਿੰਗ ਨੂੰ ਬਣਾਉਂਦੇ ਦੇ ਵਿੱਚ?
ਜਿਹੜੀਆਂ ਡਰਾਇੰਗਸ ਨੇ, ਇੱਕ ਦਿਨ ਵਾਟਰ ਕਲਰ ਦਾ ਕੰਮ ਕਰਕੇ ਦੂਸਰੇ ਦਿਨ ਹੀ ਉੱਤੇ ਡਰਾਇੰਗ ਕਰ ਦਿੱਤੀ ਜਾਂਦੀ ਹੈ।
ਹੂੰ ਹੂੰ
ਇਹਨੂੰ ਬਹੁਤ ਜ਼ਿਆਦਾ ਸਮਾਂ ਨਹੀਂ ਲੱਗਦਾ। ਸੋਚਣ ਲਈ ਜ਼ਿਆਦਾ ਸਮਾਂ ਲੱਗਦਾ ਕਿ ਕੀ ਬਣਾਉਣਾ ਹੈ, ਪਰ ਜਦੋਂ ਇਹ ਮਨ ਬਣ ਜਾਂਦਾ ਕੀ ਬਣਾਉਣਾ, ਉਸ ਤੋਂ ਬਾਅਦ ਉਹ ਕੰਮ ਨਿਕਲ ਆਉਂਦਾ ਹੈ ਕੁਝ ਦਿਨਾਂ ਵਿੱਚ ਹੀ।
ਬਿਲਕੁਲ। ਹੂੰ ਹੂੰ ਅੱਛਾ, ਇਹ ਜਿਹੜੇ ਕਾਗਜ਼ ਹੈ, ਇਹ ਸਪੈਸ਼ਲ ਕਾਗਜ਼ ਹੁੰਦਾ ਹੈ ਜਾਂ ਕੱਪੜਾ ਹੁੰਦਾ ਹੈ, ਕੀ ਚੀਜ਼ ਕੀ ਜਿਹਦੇ ਉੱਤੇ ਬਣਾਈ ਜਾਂਦੀ ਹੈ ਪੇਂਟਿੰਗ ਇਹਦੀ?
ਇਹ ਸਪੈਸ਼ਲ ਕਾਗਜ਼, ਵਾਟਰ ਕਲਰਸ ਕਰਨ ਲਈ ਕੈਂਸਨ ਸ਼ੀਟ ਦੀ ਜ਼ਰੂਰਤ ਹੁੰਦੀ ਹੈ ਤਾਂ ਕਿ ਉਹਨੂੰ ਮਤਲਬ ਜਦੋਂ ਗਿੱਲਾ ਕਰੀਏ ਤੇ ਉਹ ਖਰਾਬ ਨਾ ਹੋਵੇ ਤੇ ਪਰਮਾਨੈਂਟ ਵਧੀਆ ਰਵੇ।
ਹੂੰ ਹੂੰ ਤੁਹਾਡੀ ਇਹ ਪੇਂਟਿੰਗ ਮੈਨੂੰ ਬਹੁਤ ਖੂਬਸੂਰਤ ਲੱਗੀ ਜਿਹਦੇ ਵਿੱਚ ਤਿੰਨ ਲੜਕੀਆਂ ਨਜ਼ਰ ਆ ਰਹੀਆਂ ਨੇ, ਚਿਹਰੇ ਦੇ ਉੱਤੇ ਹੱਥ ਰੱਖਿਆ ਹੋਇਆ। ਇਹ ਕੀ ਦਰਸਾਇਆ ਇਸ ਪੇਂਟਿੰਗ ਦੇ ਵਿੱਚ ਤੁਸੀਂ?
ਇਹ ਤਿੰਨੋਂ ਮੇਰੇ ਹੀ ਚਿਹਰੇ ਨੇ, ਅਲੱਗ-ਅਲੱਗ ਇਮੋਸ਼ਨਸ ਨੇ।
ਓਕੇ।
ਤੇ ਜਦੋਂ ਮਤਲਬ ਕੁਝ ਇਮੋਸ਼ਨਸ ਹੁੰਦੇ ਆ ਜਿਹੜੇ ਅਸੀਂ ਹਾਈਡ ਕਰਨ ਦੀ ਕੋਸ਼ਿਸ਼ ਕਰੀਦੀ, ਲੁਕਾਉਣ ਦੀ, ਤੇ ਉਹ ਸ਼ੋਅ ਕਰਨ ਲਈ ਮੈਂ ਆਪਣੇ ਹੱਥਾਂ ਨਾਲ ਫੇਸ ਕਵਰ ਕੀਤਾ ਹੋਇਆ।
ਹੂੰ
ਪਰ ਇਹ ਵੀ ਸ਼ੋਅ ਹੋ ਰਿਹਾ ਕਿ ਉਹਦੇ ਆਰ-ਪਾਰ ਵੀ ਮੇਰੇ ਫੀਚਰਸ ਤੇ ਉਹ ਐਕਸਪ੍ਰੈਸ਼ਨਸ ਨਜ਼ਰ ਆ ਰਹੇ ਨੇ।
ਹੂੰ
ਉਹ ਚੀਜ਼ ਇਸ ਪੇਂਟਿੰਗ ਦੇ ਵਿੱਚ ਇੱਦਾਂ ਸ਼ੋਅ ਕੀਤੀ ਹੈ ਕਿ ਅਸੀਂ ਆਪਣੇ ਇਮੋਸ਼ਨਸ ਲੁਕਾਉਣ ਦੀ ਕੁਛ ਕੋਸ਼ਿਸ਼ ਵੀ ਕਰੀਦੀ ਹੈ, ਪਰ ਫਿਰ ਵੀ ਉਹ ਐਕਸਪ੍ਰੈਸ ਹੁੰਦੇ ਨੇ।
ਹੂੰ ਹੂੰ ਅੱਛਾ, ਹਰ ਪੇਂਟਿੰਗ ਦੇ ਵਿੱਚ ਕੁਝ ਵੱਖਰਾ ਨਜ਼ਰ ਆ ਰਿਹਾ ਹੈ।
ਉਹ ਇਹਦੇ ਵਿੱਚ।
ਸ਼ਾਇਦ ਇਹ ਸਾਰੇ ਚਿਹਰੇ ਜਿੰਨੇ ਤੁਸੀਂ ਬਣਾਏ ਆ ਉਹ ਸ਼ਾਇਦ ਤੁਹਾਡੇ ਹੀ ਨੇ, ਪਰ ਜੇ ਕੋਈ ਆਮ ਬੰਦਾ ਦੇਖੇਗਾ ਉਹਨੂੰ ਆਪਣੀ ਉਹਦੇ ਵਿੱਚ ਤਸਵੀਰ ਨਜ਼ਰ ਆਏਗੀ।
ਹਾਂਜੀ, ਬਿਲਕੁਲ।
ਇਹ ਕਿਸ ਤਰ੍ਹਾਂ ਆਈਡੀਆ ਆਉਂਦਾ ਕਿ ਇਹ ਚੀਜ਼ ਬਣਾਈ ਜਾਵੇ ਜਿਹਦੇ ਵਿੱਚ ਹਰ ਕੋਈ ਆਪਣੇ ਆਪ ਨੂੰ ਦੇਖੇ?
ਜੀ, ਇਹ ਤਾਂ ਇਮੋਸ਼ਨਸ ਹੈ ਜਿਹਦੇ ਨਾਲ ਅਸੀਂ ਸਾਰੇ ਕਨੈਕਟ ਕਰਦੇ ਆ ਆਰਟ ਨਾਲ, ਤੇ ਆਰਟ ਇਮੋਸ਼ਨ ਦਾ ਹੀ ਇੱਕ ਉੱਭਰਿਆ ਹੋਇਆ ਰੂਪ ਹੈ।
ਹਾਂ, ਇਹ ਪੇਂਟਿੰਗ ਦੇ ਬਾਰੇ ਦੱਸੋ ਮੈਨੂੰ, ਇਹ ਜਿਹੜੀ ਪੇਂਟਿੰਗ ਇਸ ਵੇਲੇ।
ਇਹਦੇ ਵਿੱਚ ਮੇਰਾ ਹੀ ਇੱਕ ਸਕਲਪਚਰ ਦੀ ਡਰਾਇੰਗ ਹੈ। ਇਹ ਮੇਰਾ ਇੱਕ ਲੱਕੜ ਦਾ ਸਕਲਪਚਰ ਸੀ ਜੋ ਸੇਲ ਹੋ ਗਿਆ।
ਓਕੇ।
ਤੇ ਕਹਿੰਦੇ ਨੇ ਕਿ ਜਦੋਂ ਇੱਕ ਕੰਮ ਸੇਲ ਹੁੰਦਾ ਆਰਟ ਵਰਕ, ਤੇ ਤੁਸੀਂ ਇੱਕ ਆਰਟ ਵਰਕ ਨਹੀਂ ਸਿਰਫ ਸੇਲ ਹੁੰਦਾ, ਉਸ ਆਰਟਿਸਟ ਦੇ ਓਨੇ ਦਿਨ, ਓਨੇ ਇਮੋਸ਼ਨਸ ਜਿਹੜੇ ਆ ਉਹ ਇੱਕ ਪਰਸਨ ਦੂਸਰੇ ਦੇ ਕੋਲ ਜਾਂਦੇ। ਉਸ ਚੀਜ਼ ਨੂੰ ਫੀਲ ਕਰਦੇ ਹੋਇਆਂ ਮੈਂ ਆਪਣੇ ਉਸ ਆਰਟ ਵਰਕ ਨੂੰ ਆਪਣੀ ਡਰਾਇੰਗ ਦੇ ਵਿੱਚ ਬਣਾਇਆ ਤੇ ਆਪਣੇ ਜੋ ਇਮੋਸ਼ਨਸ ਰਹੇ ਉਹਨੂੰ ਲੈ ਕੇ ਉਹ ਉਹਦੇ ਵਿੱਚ ਬਣਾਏ।
ਅੱਛਾ, ਸ਼ੁਰੂਆਤ ਕਦੋਂ ਕੀਤੀ ਸੀ? ਜਦੋਂ ਖੇਡਣ ਦੇ ਦਿਨ ਮੇਰੇ ਹਿਸਾਬ ਨਾਲ ਜਦੋਂ ਹੋਣਗੇ ਤੁਹਾਡੇ ਤੇ ਤੁਸੀਂ ਪੇਂਟਿੰਗ ਵੱਲ ਹੋ ਗਏ ਹੋਣੇ। ਕਿੰਨੀ ਉਮਰ ਸੀ ਜਦੋਂ ਤੁਸੀਂ ਸੋਚਿਆ ਕਿ ਮੈਂ ਇਹ ਸ਼ੁਰੂ ਕਰਾਂ?
ਜੀ ਬਿਲਕੁਲ, ਮੈਂ ਸਕੂਲ ਵਿੱਚ ਵੀ ਨਹੀਂ ਸੀ ਜਾਂਦੀ। ਮੇਰੇ ਪਾਪਾ ਸਕਲਪਟਰ ਨੇ ਬਹੁਤ ਵਧੀਆ, ਤੇ ਉਹ ਸਕਲਪਚਰ ਬਣਾਉਂਦੇ ਰਹਿੰਦੇ ਸੀ ਲੱਕੜ ਦੇ, ਤੇ ਮੈਂ ਉਹਨਾਂ ਨੂੰ ਦੇਖ ਕੇ ਮੇਰਾ ਵੀ ਮਨ ਕਰਦਾ ਸੀ, ਮੈਂ ਤਾਂ ਉਹਨਾਂ ਦੇ ਸਕਲਪਚਰ ਦੇ ਵਿੱਚ ਵੀ ਕੁਛ ਨਾ ਕੁਛ ਕਰਦੀ ਰਹਿੰਦੀ ਸੀ।
ਹੂੰ ਹੂੰ
ਤੇ ਉਦੋਂ ਤੋਂ ਹੀ ਮੇਰੀ ਆਰਟ ਦੇ ਨਾਲ ਜਿਹੜੀ ਜਰਨੀ ਹੈ ਉਹ ਸ਼ੁਰੂ ਹੋ ਚੁੱਕੀ ਸੀ ਇੱਕ ਤਰ੍ਹਾਂ ਦੇ ਨਾਲ।
ਹੂੰ
ਫਿਰ ਸਕਲਪਚਰ ਕਰਦਿਆਂ ਕਰਦਿਆਂ ਸਕੂਲ ਟਾਈਮ ਦੇ ਵਿੱਚ ਡਰਾਇੰਗਸ ਕਰਨੀਆਂ, ਆਰਟ ਕੰਪੀਟੀਸ਼ਨਸ 'ਤੇ ਜਾਣਾ, ਫਿਰ ਉਸ ਤੋਂ ਬਾਅਦ ਮੇਰੀ ਇੰਨੀ ਉਹਦੇ ਵਿੱਚ ਲਗਨ ਲੱਗੀ ਕਿ ਮੈਂ ਆਪਣਾ ਕਰੀਅਰ ਹੀ ਇਹਦੇ ਵਿੱਚ ਸਿਲੈਕਟ ਕੀਤਾ।
ਹਾਂ ਹਾਂ ਹਾਂ। ਹੂੰ ਹੂੰ
ਮੈਂ ਡਿਪਲੋਮਾ ਕੀਤਾ ਆਰਟ ਐਂਡ ਕਰਾਫਟ, ਫਿਰ ਬੈਚਲਰ ਆਫ ਫਾਈਨ ਆਰਟਸ ਕੀਤੀ, ਹੁਣ ਮੈਂ ਮਾਸਟਰਸ ਕਰ ਰਹੀ ਹਾਂ।
ਓਕੇ। ਹੂੰ ਹੂੰ ਹੂੰ। ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਦੇ ਪਏ ਸੀ ਕਿ ਮਿਹਨਤ ਮੈਂ ਇਹਦੇ ਤੋਂ ਹੀ ਸ਼ੁਰੂਆਤ ਕਰ ਦਿੱਤੀ। ਅਸੀਂ ਇਹ ਗੱਲ ਕਹਿ ਸਕਦੇ ਕਿ ਪਿਤਾ ਜੋ ਕਰਦੇ ਸੀ ਉਹ ਦਿਮਾਗ 'ਚ ਵਸ ਗਿਆ ਕਿ ਨਹੀਂ ਮੈਂ ਕਰਨਾ, ਕਿਉਂਕਿ ਜਿਸ ਤਰੀਕੇ ਨਾਲ ਜੇ ਕਿਸੇ ਬੱਚੇ ਨੂੰ ਸਕੂਲ ਪਾ ਦਿੰਦੇ ਆ, ਉਹਦਾ ਪੜ੍ਹਨ ਨੂੰ ਦਿਲ ਨਹੀਂ ਵੀ ਕਰਦਾ ਤੇ ਜੇ ਕਲਾਸ 'ਚ ਬਹਿ ਜਾਂਦਾ ਤੇ ਆਪੇ ਪੜ੍ਹਨਾ ਸਿੱਖ ਜਾਂਦਾ।
ਜੀ ਬਿਲਕੁਲ,
ਇਹ ਤੇ ਨਹੀਂ ਕਿਤੇ?
ਇੱਕ ਮਾਹੌਲ ਹੁੰਦਾ ਆਰਟ ਦਾ, ਜਦੋਂ ਸਾਨੂੰ ਉਹ ਮਾਹੌਲ ਮਿਲਦਾ ਹੈ ਤੇ ਆਰਟ ਇੱਕ ਐਸੀ ਚੀਜ਼ ਹੈ ਕਿ ਬੰਦਾ ਉਹਦੇ ਵੱਲ ਖਿੱਚਿਆ ਹੀ ਜਾਂਦਾ।
ਹਾਂ। ਹੂੰ
ਤੇ ਜਦੋਂ ਉਹ ਮਾਹੌਲ ਮਿਲਦਾ ਹੈ, ਅਸੀਂ ਆਰਟ ਕ੍ਰੀਏਟ ਕਰਦੇ ਹਾਂ, ਤਾਂ ਜੋ ਸਕੂਨ ਮਿਲਦਾ ਹੈ ਨਾ, ਉਸ ਤੋਂ ਬਾਅਦ ਫਿਰ ਅਸੀਂ ਉਸੇ ਵਿੱਚ ਹੀ ਲੀਨ ਹੋ ਜਾਂਦੇ ਹਾਂ।
ਜੀ।
ਤੇ ਇਸੇ ਤਰੀਕੇ ਨਾਲ ਮੈਂ ਇਸ ਫੀਲਡ ਦੇ ਵਿੱਚ ਆਈ ਹਾਂ, ਆਰਟ ਦੇ ਫੀਲਡ ਦੇ ਵਿੱਚ।
ਹੂੰ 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 ਹੂੰ। ਸਕੂਲ 'ਚ ਜਦੋਂ ਜਾਂਦੇ ਸੀ ਤੇ ਬੱਚੇ ਆ ਕੇ ਪੁੱਛਦੇ ਵੀ ਆਹ ਬਣਾ ਕੇ ਬਣਾਉਣਾ ਸਿਖਾ ਦਿਓ, ਮੇਰੀ ਆਹ ਡਰਾਇੰਗ ਕਰ ਦਿਓ, ਕਿਉਂਕਿ ਡਰਾਇੰਗ ਦੇ ਜਦੋਂ ਹੋਮਵਰਕ ਮਿਲਦਾ, ਜੋ ਕਲਾਸ ਵਰਕ ਮਿਲਦਾ, ਤੇ ਤੁਹਾਨੂੰ ਕਹਿੰਦੇ ਹੁੰਦੇ ਸੀ ਆ ਕੇ ਕਿ ਆਹ ਬਣਾ ਦਿਓ ਜਲਦੀ ਜਲਦੀ, ਤੁਹਾਨੂੰ ਪਤਾ ਹੈ ਬਣਾ ਦੇਣਾ ਕੁੜੀ ਨੇ?
ਹਾਂਜੀ, ਮੈਂ ਤਾਂ ਕਲਾਸ ਵਿੱਚ ਵੀ ਜਦੋਂ ਫ੍ਰੀ ਟਾਈਮ ਵੀ ਹੁੰਦਾ ਸੀ ਤਾਂ ਡਰਾਇੰਗਸ ਹੀ ਕਰਦੀ ਰਹਿੰਦੀ ਸੀ, ਤੇ ਇਸ ਕਰਕੇ ਮੇਰਾ ਕਾਫੀ ਜ਼ਿਆਦਾ ਔਰ ਐਕਸਟਰਾ ਜਿਹੜਾ ਟਾਈਮ ਹੁੰਦਾ, ਐਕਟੀਵਿਟੀਜ਼ ਮੈਂ ਬਹੁਤ ਜ਼ਿਆਦਾ ਪਾਰਟੀਸਪੇਟ ਕਰਦੀ ਸੀ ਆਰਟ ਦੇ ਕੰਪੀਟੀਸ਼ਨਸ ਵਗੈਰਾ ਵਿੱਚ ਸਕੂਲ ਟਾਈਮ ਤੋਂ ਹੀ।
ਹੂੰ। ਕੰਪੀਟੀਸ਼ਨ ਕਿੰਨੇ ਕਰ ਚੁੱਕੇ ਜੀ ਅੱਜ ਤੱਕ?
ਕੰਪੀਟੀਸ਼ਨ ਦੀ ਗਿਣਤੀ ਤਾਂ ਮੈਨੂੰ ਆਪ ਵੀ ਪਤਾ ਨਹੀਂ ਹੋਏਗੀ, ਪਰ ਜੇ ਵੱਡੇ ਲੈਵਲ 'ਤੇ ਗੱਲ ਕਰੀਏ ਤਾਂ ਮੈਂ ਯੂਥ ਫੈਸਟੀਵਲ ਨਾਰਥ ਜ਼ੋਨ ਤੱਕ ਜਾ ਚੁੱਕੀ ਹਾਂ, ਤੇ ਸਟੇਟ ਐਗਜ਼ੀਬਿਸ਼ਨ ਤੇ ਆਲ ਇੰਡੀਆ ਐਗਜ਼ੀਬਿਸ਼ਨ ਵਿੱਚ ਮੈਨੂੰ ਅਵਾਰਡਸ ਮਿਲ ਚੁੱਕੇ ਨੇ।
ਹੂੰ ਹੂੰ ਕਿਆ ਬਾਤ, ਇੰਨੇ ਅਵਾਰਡ ਤੁਸੀਂ ਹਾਸਲ ਕਰ ਚੁੱਕੇ ਜੀ।
ਹਾਂਜੀ।
ਤਾਂ ਅੱਗੇ ਕੀ ਸੋਚਿਆ ਕਿ ਵੀ ਇੱਕ ਹੁੰਦਾ ਪਲਾਨ ਹੁੰਦਾ ਕਿ ਅਸੀਂ ਇੱਥੇ ਪਹੁੰਚਣਾ ਸੀ, ਇਹ ਕਰਨਾ ਚਾਹੁੰਦੇ ਹਾਂ, ਕੀ ਸੋਚਿਆ ਕਿ ਦਿਮਾਗ 'ਚ ਕੀ ਚੱਲਦਾ ਪਿਆ?
ਮੈਂ ਸਟੱਡੀਜ਼ ਨੂੰ ਲੈ ਕੇ ਵੀ ਬਹੁਤ ਹੈਗੀ ਹਾਂ ਕਿ ਮੈਂ PhD ਤੱਕ ਕਰਨਾ ਚਾਹੁੰਦੀ ਹਾਂ। ਫਿਲਹਾਲ ਮਾਸਟਰਸ ਕਰ ਰਹੀ ਹਾਂ, ਇਸ ਤੋਂ ਬਾਅਦ ਮੈਂ PhD ਵੀ ਕਰਨਾ ਚਾਹਾਂਗੀ ਤੇ ਇਸੇ ਚੀਜ਼ ਦੇ ਵਿੱਚ ਹੀ ਮੈਂ ਪ੍ਰੋਫੈਸਰਸ਼ਿਪ ਦੀ ਟਰਾਈ ਕਰਾਂਗੀ। ਤੇ ਨਾਲ ਦੇ ਨਾਲ ਮੈਂ ਬਿਲਕੁਲ ਚਾਹਾਂਗੀ ਕਿ ਮੈਂ ਹਮੇਸ਼ਾ ਹੀ ਐਗਜ਼ੀਬਿਸ਼ਨਸ ਕਰਦੀ ਰਵਾਂ, ਕਲਾ ਦੇ ਨਾਲ ਜੁੜੀ ਰਵਾਂ, ਵਰਕਸ਼ਾਪਸ ਕਰਾਂ, ਵੱਡੀ ਤੋਂ ਵੱਡੀ ਐਗਜ਼ੀਬਿਸ਼ਨ, ਨੈਸ਼ਨਲ ਔਰ ਇੰਟਰਨੈਸ਼ਨਲ ਲੈਵਲ 'ਤੇ ਵੀ ਜਾ ਕੇ ਐਗਜ਼ੀਬਿਸ਼ਨਸ ਕਰਾਂ। ਇਹ ਮੇਰੀ ਪੂਰੀ ਲਾਈਫ ਦੇ ਵਿੱਚ ਚੱਲਦਾ ਰਹਿਣਾ ਚਾਹੀਦਾ।
ਅੱਛਾ, ਜਿਹੜੀਆਂ ਪੇਂਟਿੰਗਾਂ ਤੁਸੀਂ ਬਣਾਈਆਂ, ਮੈਂ ਜਿਹੜੀਆਂ ਦੇਖਦਾ ਪਿਆ ਪੇਂਟਿੰਗਾਂ ਜਿਹੜੀਆਂ ਬਣਾਈਆਂ ਨੇ, ਇਹ ਕਿਸੇ ਤਸਵੀਰ ਵੱਲ ਦੇਖ ਕੇ ਬਣਾਈਆਂ ਨੇ ਜਾਂ ਫਿਰ ਆਪਣੇ ਮਾਈਂਡ 'ਚ ਆਇਆ ਉਸ ਤਰੀਕੇ ਨਾਲ ਬਣਾਈਆਂ ਨੇ?
ਇਹ ਮੈਨੂੰ ਫੀਲ
ਕਿਸ ਤਰੀਕੇ ਨਾਲ ਇਹ ਪੇਂਟਿੰਗਾਂ ਬਣਾਈਆਂ ਗਈਆਂ ਤੁਹਾਡੇ ਕੋਲ?
ਜਦੋਂ ਮੈਂ ਸਟਾਰਟਿੰਗ ਕੀਤੀ ਸੀ ਤਾਂ ਮੈਂ ਆਪਣੀਆਂ ਹੀ ਤਸਵੀਰਾਂ ਖਿੱਚ ਕੇ ਤੇ ਬਣਾਉਂਦੀ ਸੀ, ਪਰ ਫਿਰ ਬਣਾਉਂਦੇ ਬਣਾਉਂਦੇ ਉਹ ਫੀਚਰਸ ਮੇਰੇ ਮਨ 'ਚ ਇੰਨੀ ਚੰਗੀ ਤਰ੍ਹਾਂ ਮੈਨੂੰ ਯਾਦ ਹੋ ਗਏ ਕਿ ਮੈਂ ਬਿਨਾਂ ਦੇਖੇ ਵੀ ਆਪਣੇ ਮਨ ਨਾਲ ਵੀ ਉਹ ਚੀਜ਼ਾਂ ਡਰਾਅ ਕਰ ਸਕਦੀ ਹਾਂ।
ਜੀ। ਅੱਛਾ, ਕੋਈ ਸਾਹਮਣੇ ਤੁਹਾਡੇ ਬੈਠ ਜਾਵੇ ਤੇ ਉਹਦੀ ਪੇਂਟਿੰਗ ਦੇਖ ਕੇ ਬਣਾ ਸਕਦੇ ਹੋ ਉਹਨੂੰ?
ਹਾਂਜੀ, ਬਿਲਕੁਲ। ਔਰ ਇਹ ਸਾਡੇ ਆਰਟ ਪ੍ਰੈਕਟਿਸਿਸ ਦੇ ਵਿੱਚ ਹੀ ਹੁੰਦਾ ਜਦੋਂ ਅਸੀਂ ਸਟੱਡੀ ਕਰੀਦੀ ਹੈ ਇਸ ਚੀਜ਼ ਦੀ, ਇਹ ਸਟਾਰਟਿੰਗ ਹੀ ਪੁਆਇੰਟ ਹੁੰਦਾ ਕਿ ਅਸੀਂ ਕਿਸੇ ਨੂੰ ਦੇਖ ਕੇ ਉਹਦਾ ਹੂਬਹੂ ਪੋਰਟਰੇਟ ਬਣਾ ਸਕੀਏ।
ਪੂਰੀ ਸੇਮ? ਇਹ ਕਿੰਨੀ ਦੇਰ ਦੇ ਵਿੱਚ ਬਣਾ ਲੈਂਦੇ ਹੋ ਜੋ ਪੋਰਟਰੇਟ ਜਿਹੜਾ ਬਣਾਇਆ ਜਾਂਦਾ ਉਹ ਦੇਖ ਕੇ?
ਜੇ ਕੁਇਕ ਰੈਪਿਡ ਦੀ ਗੱਲ ਕਰੀਏ ਤਾਂ 20 ਮਿੰਟ, ਅੱਧੇ ਘੰਟੇ ਦੇ ਵਿੱਚ ਬਣ ਸਕਦਾ ਹੈ ਇੱਕ ਚਾਰਕੋਲ ਦੇ ਨਾਲ ਜਾਂ ਕਿਸੇ ਚੀਜ਼ ਨਾਲ। ਪਰ ਜੇ ਅਸੀਂ ਆਇਲ ਪੇਂਟਿੰਗਸ ਦੇ ਵਿੱਚ ਡਿਟੇਲ ਵਰਕ ਕਰਨਾ ਹੋਵੇ ਤਾਂ ਉਹਨੂੰ ਟਾਈਮ ਲੱਗ ਜਾਂਦਾ ਹੈ।
ਅੱਛਾ, ਪੇਂਟਿੰਗ ਜਦੋਂ ਬਚਪਨ 'ਚ ਚਲੋ ਸ਼ੌਂਕ ਹੁੰਦਾ ਹਰ ਇੱਕ ਨੂੰ ਕਿ ਕਲਰ ਫੜ ਕੇ ਤੇ ਕਾਪੀਆਂ 'ਤੇ ਘਸਾਈ ਜਾਣੇ, ਤੇ ਹਰ ਬੱਚੇ ਨੂੰ ਜ਼ਿਆਦਾਤਰ ਸ਼ੌਂਕ ਹੁੰਦਾ। ਜਿਉਂ ਜਿਉਂ ਹੋਸ਼ ਸੰਭਾਲਣੀ ਸ਼ੁਰੂ ਕੀਤੀ, ਫਿਰ ਇਹ ਤਾਂ ਨਹੀਂ ਕਦੀ ਲੱਗਾ ਕਿ ਇਹ ਕੀ ਕੰਮ ਕਰਦੀ ਪਈ, ਇਹਦੇ ਵਿੱਚ ਕੋਈ ਤਰੱਕੀ ਹੈਗੀ ਆ ਜਾਂ ਨਹੀਂ ਹੈਗੀ? ਇਹ ਮਾਈਂਡ 'ਚ ਆਇਆ ਜਾਂ ਸੋਚਿਆ ਕਿ ਤਰੱਕੀ ਹੋਵੇ ਨਾ ਹੋਵੇ, ਕੋਈ ਜਾਣੇ ਜਾਂ ਨਾ ਜਾਣੇ, ਪਰ ਮੈਂ ਆਪਣੇ ਦਿਲ ਦੀ ਜਿਹੜੀ ਚਾਹਤ ਉਹ ਪੂਰੀ ਕਰਨੀ ਹੈ?
ਮੇਰੇ ਮਨ ਵਿੱਚ ਇੱਦਾਂ ਕਦੇ ਨਹੀਂ ਆਇਆ ਕਿ ਇਹ ਮੈਂ ਕੀ ਕਰ ਰਹੀ ਹਾਂ, ਕਿਉਂਕਿ ਮੈਨੂੰ ਹਮੇਸ਼ਾ ਹੀ ਉਹ ਕਰਕੇ ਬਹੁਤ ਖੁਸ਼ੀ ਮਿਲੀ ਤੇ ਮੈਂ ਤਾਂ ਫ੍ਰੀ ਟਾਈਮ ਦੇ ਵਿੱਚ ਜਦੋਂ ਵੀ ਹਮੇਸ਼ਾ ਆਰਟ ਹੀ ਕਰਦੀ ਰਹੀ ਤੇ ਇਸ ਕਰਕੇ ਮੈਨੂੰ ਲੱਗਾ ਕਿ ਮੈਂ ਇਸ ਤੋਂ ਇਲਾਵਾ ਹੋਰ ਕਿਸੇ ਫੀਲਡ ਦੇ ਵਿੱਚ ਮੈਨੂੰ ਸਕੂਨ ਨਹੀਂ ਮਿਲੇਗਾ, ਮੈਨੂੰ ਇਸੇ ਨੂੰ ਹੀ ਆਪਣਾ ਪ੍ਰੋਫੈਸ਼ਨ ਬਣਾਉਣਾ ਹੈ।
ਪਰਿਵਾਰ ਦਾ ਕਿੰਨਾ ਕੁ ਸਹਿਯੋਗ ਮਿਲਿਆ ਤੁਹਾਨੂੰ ਇਸ?
ਪਰਿਵਾਰ ਦਾ ਬਹੁਤ ਜ਼ਿਆਦਾ ਸਹਿਯੋਗ ਹੈ।
ਹੂੰ
ਜਿਵੇਂ ਕਿ ਮੇਰੇ ਪਾਪਾ ਵੀ ਆਰਟਿਸਟ ਨੇ ਤੇ ਮੇਰੀ ਫੈਮਿਲੀ ਬਹੁਤ ਮਾਣ ਮਹਿਸੂਸ ਕਰਦੀ ਹੈ ਕਿ ਮੈਂ ਵੀ ਇਸ ਫੀਲਡ ਦੇ ਵਿੱਚ ਸਕਸੈਸ ਦੇ ਕਰੀਬ ਜਾ ਰਹੀ ਹਾਂ ਤੇ ਮੈਨੂੰ ਖੁਦ ਨੂੰ ਬਹੁਤ ਮਾਣ ਮਹਿਸੂਸ ਹੁੰਦਾ ਆਪਣੇ ਪਰਿਵਾਰ 'ਤੇ ਤੇ ਜੋ ਮੈਂ ਕਰ ਰਹੀ ਹਾਂ।
ਹੂੰ ਪਾਪਾ ਟੀਚਰ ਵੀ ਨੇ ਜਾਂ ਕੋਈ ਹੋਰ ਟੀਚਰ ਹੈ ਜਿਨ੍ਹਾਂ ਦਾ ਕੁਝ ਯੋਗਦਾਨ ਹੈਗਾ ਤੁਹਾਨੂੰ ਇੱਥੇ ਤੱਕ ਪਹੁੰਚਾਉਣ ਦੇ ਵਿੱਚ?
ਬਹੁਤ ਸਾਰੇ ਟੀਚਰਸ ਨੇ ਜਿਨ੍ਹਾਂ ਦੀ ਗਾਈਡੈਂਸ ਦੇ ਨਾਲ ਮੈਂ ਅੱਜ ਇੱਥੇ ਖੜ੍ਹੀ ਹਾਂ।
ਹੂੰ
ਸਭ ਤੋਂ ਪਹਿਲਾਂ ਪਾਪਾ ਆਫ ਕੋਰਸ, ਕਿਉਂਕਿ ਉਹਨਾਂ ਤੋਂ ਹੀ ਮੈਂ ਦੇਖ ਕੇ ਸਭ ਸਿੱਖਿਆ। ਉਹਨਾਂ ਨੇ ਬਹੁਤ ਵਾਰੀ ਮੈਨੂੰ ਉਤਸ਼ਾਹਿਤ ਵੀ ਕੀਤਾ ਆਰਟ ਕਰਨ ਦੇ ਲਈ।
ਬਿਲਕੁਲ।
ਉਸ ਤੋਂ ਬਾਅਦ ਮੇਰੇ ਆਰਟ ਗੈਲਰੀ ਦੇ ਵਿੱਚੋਂ ਵੀ ਮੈਂ ਸਿੱਖਿਆ, ਇੱਥੇ ਕਰਮਜੀਤ ਸਰ ਨੇ, ਉਹਨਾਂ ਤੋਂ ਮੈਂ ਕੁਛ ਟਾਈਮ ਸਿੱਖਿਆ। ਫਿਰ ਮੇਰੇ ਬੈਚਲਰਸ ਦੇ ਟੀਚਰਸ, ਮੇਰੇ ਮਾਸਟਰਸ ਦੇ ਟੀਚਰਸ ਇਸ ਟਾਈਮ ਮੈਨੂੰ ਟੀਚ ਕਰ ਰਹੇ ਨੇ।
ਡਾਕਟਰ ਨਿਰੂਪਮਾ ਸਿੰਘ ਮੈਮ ਮੇਰੇ ਉੱਥੇ, ਮੈਂ ਸੈਂਟਰਲ ਯੂਨੀਵਰਸਿਟੀ ਹਿਮਾਚਲ ਤੋਂ ਪੜ੍ਹ ਰਹੀ ਹਾਂ। ਮਨੀਸ਼ ਕੁਮਾਰ ਗੌਨ ਮੇਰੇ ਸਰ ਨੇ, ਵੇਦ ਪ੍ਰਕਾਸ਼ ਪਾਲੀਵਾਲ, ਇਹਨਾਂ ਸਾਰੇ ਟੀਚਰਸ ਤੋਂ ਸਿੱਖ ਕੇ ਹੀ। ਗਾਈਡੈਂਸ ਤਾਂ ਬਹੁਤ ਜ਼ਰੂਰੀ ਹੈ ਕਿਸੇ ਵੀ ਫੀਲਡ ਵਿੱਚ, ਮੈਨੂੰ ਲੱਗਦਾ ਹੈ ਕਿ ਗਾਈਡੈਂਸ ਬਹੁਤ ਜ਼ਰੂਰੀ ਹੈ ਔਰ ਇੱਕ ਅੱਛੇ ਟੀਚਰ ਹੋਣ ਕਰਕੇ ਹੀ ਮੈਂ ਇੱਕ ਸਕਸੈਸਫੁਲ ਸ਼ੋਅ ਕਰ ਪਾ ਰਹੀ ਹਾਂ ਇਸ ਫੀਲਡ ਦੇ ਵਿੱਚ।
ਕੀ ਬਾਤ! ਮੈਸੇਜ ਦੇਣਾ ਚਾਹੋਗੇ ਪੰਜਾਬ ਦੀਆਂ ਧੀਆਂ ਨੂੰ? ਕਿਉਂਕਿ ਹਰ ਕੋਈ ਧੀ ਕਿਤੇ ਨਾ ਕਿਤੇ ਬਾਹਰ ਜ਼ਰੂਰ ਨਿਕਲਣਾ ਚਾਹੁੰਦੀ ਹੈ, ਕੁਝ ਬਣਨਾ ਚਾਹੁੰਦੀ ਹੈ, ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ ਚਾਹੁੰਦੀ, ਜਿਸ ਤਰ੍ਹਾਂ ਤੁਸੀਂ ਕਰਦੇ ਪਏ ਹੋ।
ਜੀ, ਮੈਨੂੰ ਲੱਗਦਾ ਕਿ ਮੈਂ ਹਜੇ ਏਡੀ ਵੱਡੀ ਨਹੀਂ ਕਿ ਮੈਂ ਕਿਸੇ ਨੂੰ ਮੈਸੇਜ ਦੇ ਸਕਾਂ, ਪਰ ਮੈਨੂੰ ਲੱਗਦਾ ਹੈ ਕਿ ਹਰ ਇੱਕ ਕੁੜੀ ਨੂੰ ਆਪਣੇ ਜੋ ਉਹ ਕਰਨਾ ਚਾਹੁੰਦੀ ਹੈ, ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਾਉਣਾ ਚਾਹੀਦਾ ਹੈ, ਖੁਦ ਨੂੰ ਪ੍ਰਾਊਡ ਫੀਲ ਕਰਾਉਣਾ ਚਾਹੀਦਾ ਹੈ ਕਿ ਅਸੀਂ ਜੋ ਕਰ ਰਹੇ ਹਾਂ ਉਹਦੇ ਵਿੱਚ ਜੋ ਸਾਡੀ ਮਹਾਰਤ ਹੈ, ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ, ਭਾਵੇਂ ਜਿਹੜਾ ਵੀ ਤੁਹਾਡਾ ਫੀਲਡ ਹੋਵੇ।
ਸੋ ਬਿਲਕੁਲ ਧੰਨਵਾਦ, ਸਾਡੇ ਵੱਲੋਂ ਬੈਸਟ ਲੱਕ ਤੁਹਾਨੂੰ ਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਤਰੱਕੀਆਂ ਬਖਸ਼ੋ। ਤਾਂ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਇਸ ਬੇਟੀ ਦੇ ਮਨ ਦੇ ਵਿੱਚ ਭਾਵਨਾ ਹੈ ਕਿ ਮੈਂ ਕੁਝ ਕਰਕੇ ਦਿਖਾਵਾਂ। ਹਾਲਾਂਕਿ ਜਦੋਂ ਸ਼ੁਰੂਆਤ ਕੀਤੀ ਸੀ ਤਾਂ ਸਿਰਫ ਤੇ ਸਿਰਫ ਇਹ ਸੋਚਿਆ ਸੀ ਕਿ ਮੇਰੇ ਦਿਲ ਨੂੰ ਸੰਤੁਸ਼ਟੀ ਮਿਲਦੀ ਪਈ ਹੈ ਡਰਾਇੰਗ ਕਰਕੇ, ਤਾਂ ਮੈਂ ਕਰਦੀ ਰਹੀ, ਪਰ ਜਿਉਂ-ਜਿਉਂ ਸਮਾਂ ਲੰਘਦਾ ਗਿਆ ਤਾਂ ਤਰੱਕੀਆਂ ਆਪਣੇ ਆਪ ਹੀ ਪੈਰ ਛੂਹਣਾ ਸ਼ੁਰੂ ਹੋ ਗਈਆਂ। ਤਾਂ ਦੇਖਦੇ ਹਾਂ ਕਿ ਹੁਣ ਅਗਾਂਹ ਜਿਹੜੀਆਂ ਲੜਕੀਆਂ ਘਰਾਂ 'ਚ ਬੈਠੀਆਂ ਸਿਰਫ ਸੋਚਦੀਆਂ, ਜਿਹੜੇ ਨੌਜਵਾਨ ਬੱਚੇ ਜਿਹੜੇ ਨੇ ਉਹ ਸੋਚਦੇ ਨੇ ਕਿ ਅਸੀਂ ਕੁਝ ਕਰਾਂਗੇ ਪਰ ਕੁਝ ਕਰਦੇ ਨਹੀਂ ਹੈ, ਉਹਨਾਂ ਨੂੰ ਕਿਹੜਾ ਹੌਸਲਾ ਮਿਲਦਾ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।